ਲੈ ਕੇ ਹਾਜ਼ਰ ਹੈ ਹੈਰਾਨ ਕਰ ਦੇਣ ਵਾਲੀ ਖਬਰ, ਜਿਸ ਦੇ ਵਿੱਚ ਇੱਕ ਪਾਠੀ ਦੇ ਵੱਲੋਂ ਦੂਸਰੇ ਪਾਠੀ ਦਾ ਖੰਜਰ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਪਾਠੀ ਆਪਣੇ ਭਰਾ ਦੇ ਨਾਲ ਦੂਸਰੇ ਪਾਠੀ ਦੇ ਕੋਲ ਅ, ਭੇਟਾਂ ਦੇ ਪੈਸੇ ਲੈਣ ਗਿਆ ਸੀ ਕਿ ਇਹਨਾਂ ਦੇ ਆਪਸ ਦੇ ਵਿੱਚ ਵਿਵਾਦ ਹੋ ਜਾਂਦਾ ਹੈ ਤੇ ਝਗੜਾ ਇੰਨਾ ਵੱਧਦਾ ਹੈ ਕਿ ਇੱਕ ਪਾਠੀ ਦੇ ਵੱਲੋਂ ਇਹਨਾਂ ਦੋਵਾਂ ਪਾਠੀਆਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਸੋਲਾਂ ਸਾਲ ਦੀ ਉਮਰ ਦੇ ਅ, ਦੱਸ ਦਈਏ ਮਨਪ੍ਰੀਤ ਸਿੰਘ ਨਾਮ ਦੇ ਇਸ ਪਾਠੀ ਦੀ ਸੀਨੇ 'ਚ ਖੰਜਰ ਮਾਰ ਕੇ, ਕਿਰਚ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਬੇਹੱਦ ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਸਾਹਮਣੇ ਆਈ ਹੈ। ਦੱਸ ਦਈਏ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਮਹਿਜ਼ ਇਹ ਦਸਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਇਹ ਪਾਠੀ ਤੇ ਉਸ ਦੇ ਨਾਲ ਉਸ ਦਾ ਵੱਡਾ ਭਰਾ ਬਾਰ੍ਹਵੀਂ ਜਮਾਤ ਵਿੱਚ ਪੜ੍ਹਦਾ ਸੀ। ਇਹ ਪਾਠੀ ਦਾ ਵੀ ਅਹ, ਫਰਜ਼ ਅਦਾ ਕਰਦੇ ਸੀ ਤੇ ਜਦੋਂ ਇਹ ਅ, ਦੋਵੇਂ ਜਣੇ ਭਰਾ ਦੋਵੇਂ ਪਾਠੀ ਸਿੰਘ ਕੋਲ ਜਾਂਦੇ ਨੇ, ਜੋ ਕਿ ਸ਼ਰਦਾਈ ਦਾ ਕੰਮ ਕਰਦਾ ਸੀ, ਤੇ ਉਸ ਤੋਂ ਅ, ਪਾਠ ਦੀ ਭੇਟਾ ਦੇ ਪੈਸੇ ਲੈਣ ਗਏ ਸੀ ਤੇ ਅਚਾਨਕ ਉਹਨਾਂ ਦਾ ਝਗੜਾ ਹੋ ਜਾਂਦਾ ਹੈ ਤੇ ਇਹਨਾਂ ਦੋਵਾਂ ਭਰਾਵਾਂ ਦੇ ਉੱਤੇ ਉਸ ਪਾਠੀ ਸਿੰਘ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਇੱਕ ਦੇ ਸੀਨੇ ਦੇ ਵਿੱਚ ਕਿਰਚ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਦੂਸਰੇ ਨੂੰ ਕੋਟਣੇ ਦੇ ਨਾਲ ਉਸ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਸਿਵਲ ਹਸਪਤਾਲ ਦੇ ਵਿੱਚ ਅ, ਜ- ਹਸਪਤਾਲ ਦੇ ਵਿੱਚ ਜਾ ਕੇ ਪਤਾ ਲੱਗਦਾ ਹੈ ਕਿ ਇੱਕ ਦੀ ਮੌਤ ਹੋ ਗਈ ਹੈ ਤੇ ਦੂਸਰਾ ਜ਼ਖਮੀ ਹੈ। ਬੇਹੱਦ ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਸਾਹਮਣੇ ਆਈ ਹੈ। ਦੱਸ ਦਈਏ ਕਿ ਇਹ ਦੋਵੇਂ ਪਾਠੀ ਅ, ਪਾਠ ਦੀ ਭੇਟਾ ਦੇ ਪੈਸੇ ਲੈਣ ਗਏ ਸੀ ਤੇ ਜਦੋਂ ਇਹ ਅ, ਦੱਸ ਦਈਏ ਕਿ ਸ਼ੁਭਕਰਨ ਅ, ਨਾਮ ਦਾ ਇਹ ਵਿਅਕਤੀ ਸੀ, ਪਾਠੀ ਸੀ, ਜਿਸ ਦੇ ਕੋਲ ਇਹ ਗਏ ਸੀ ਤੇ ਅੱਡੇ ਤੇ ਜਾਂਦੇ ਹੀ ਇਹ ਵਿਅਕਤੀ ਸ਼ਰਦਾਈ ਵੀ ਲਗਾਉਂਦਾ ਸੀ ਤੇ ਜਦੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤਾਂ ਉੱਥੇ ਕਿਸੇ ਕਾਰਨ ਝਗੜਾ ਹੋ ਜਾਂਦਾ ਹੈ ਤੇ ਪਾਠੀ ਦੇ ਵੱਲੋਂ ਕਿਰਚ ਅ, ਤੇਜ਼ਧਾਰ ਹਥਿਆਰ ਦੇ ਨਾਲ ਛੋਟੇ ਭਰਾ ਮਨਪ੍ਰੀਤ ਸਿੰਘ, ਉਮਰ ਕਰੀਬ ਸੋਲਾਂ ਸਾਲ ਦੱਸੀ ਜਾ ਰਹੀ ਹੈ, ਸੀਨੇ ਵਿੱਚ ਮਾਰ ਦਿੱਤੀ ਜਾਂਦੀ ਹੈ ਉਹ ਕਿਰਚ ਅ, ਤੇ ਵੱਡੇ ਭਰਾ ਦੇ ਉੱਤੇ ਵੀ ਅ, ਸ਼ਰਦਾਈ ਰਗੜਨ ਵਾਲਾ ਕੋਟਣਾ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤਾਂ ਬੇਹੱਦ ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਸਾਹਮਣੇ ਆਈ ਹੈ। ਪਾਠੀ ਦੇ ਵੱਲੋਂ ਹੀ ਕਿਸ ਤਰੀਕੇ ਦੇ ਨਾਲ ਪਾਠੀਆਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਇੱਕ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਾਰਾ ਮਾਮਲਾ ਤਰਨਤਾਰਨ ਦੇ ਪਿੰਡ ਵਰਪਾਲ ਦੇ ਰਹਿਣ ਵਾਲੇ ਇੱਕ ਪਾਠੀ ਸਿੰਘ ਦੇ ਕਤਲ ਹੋਣ ਦਾ ਸਾਰਾ ਮਾਮਲਾ ਹੈ, ਜਿਸ ਦੇ ਵਿੱਚ ਇੱਕ ਪਾਠੀ ਦੇ ਵੱਲੋਂ ਪਾਠੀ ਦੇ ਉੱਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪਿੰਡ ਗੋਹਲਵੜ ਦਾ ਸ਼ੁਭਕਰਨ ਸਿੰਘ ਨਾਮ ਦਾ ਇਹ ਵਿਅਕਤੀ ਸੀ, ਇਹ ਪਾਠੀ ਸੀ, ਜਿਸ ਦੇ ਵੱਲੋਂ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਵੱਡੇ ਇਲਜ਼ਾਮ ਲੱਗ ਰਹੇ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਅ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਹੈਰਾਨ ਕਰ ਦੇਣ ਵਾਲੀ ਹੈ ਕਿ ਜਦੋਂ ਅ, ਅ, ਇਹ ਦੋਵੇਂ ਪਾਠੀਆਂ ਦੇ ਵੱਲੋਂ ਪਾਠ ਦੀ ਭੇਟਾ ਦੇ ਪੈਸੇ ਲੈਣ ਗਏ ਸੀ ਤੇ ਉਸ ਦੌਰਾਨ ਝਗੜਾ ਹੁੰਦਾ ਹੈ ਤੇ ਪਾਠੀ ਦੇ ਵੱਲੋਂ ਇਹਨਾਂ ਦੋਵਾਂ ਭਰਾਵਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਇਸ ਤਰ੍ਹਾਂ ਹਥਿਆਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਹੈ ਅ, ਇੱਕ ਭਰਾ ਨੂੰ ਤੇ ਦੂਸਰਾ ਭਰਾ ਜ਼ਖਮੀ ਹੈ।
ਅਸੀਂ ਉੱਥੇ ਗਏ ਹਾਂ ਖੰਜਰ ਲੈਣ ਤੇ ਉਹਨੇ ਅੱਗੋਂ ਪੈਸੇ ਵੀ ਲੈਣੇ ਸੀ ਉੱਥੋਂ ਤੇ ਉਹਨੇ ਖੰਜਰ ਮਾਰਤਾ ਮੇਰੇ ਭਰਾ ਦੇ। ਪਹਿਲਾਂ ਮੇਰੇ ਮਾਰਿਆ ਇੱਥੇ ਡੰਡਾ ਤੇ ਫਿਰ ਉਹਨੇ ਮੇਰੇ ਖੰਜਰ ਅਹ ਜਦੋਂ ਮੇਰੇ ਮਾਰਤਾ ਨਾ ਉਹਨੇ ਡੰਡਾ ਤੇ ਫਿਰ ਉਹਨੇ ਮੇਰੇ ਮੇਰਾ ਭਰਾ ਗਾੜੀ ਆਇਆ, ਪਹਿਲਾਂ ਉਹਦੇ ਮਾਰਨ ਲੱਗਾ, ਮੈਂ ਗਾੜੀ ਹੋ ਗਿਆ ਤੇ ਫਿਰ ਉਹਨੇ ਮੇਰੇ ਭਰਾ ਦੇ ਮਾਰਤਾ ਖੰਜਰ। ਮੈਂ ਤੇ ਉੱਥੇ ਡਿੱਗ ਪਿਆ ਸੀ, ਚਮਕੌਰ ਨੇ ਵੇਖਿਆ।
ਤੇ ਝਗੜਾ ਕਿਹੜੀ ਗੱਲ ਦਾ?
ਮਾਇਆ ਦਾ ਤੇ ਕ- ਕਰਜ਼ੇ ਦਾ।
ਮਾਇਆ ਕਾਹਦੀ ਸੀ?
ਖੰਜਰ ਉਹ ਖ- ਖੰਜਰ ਚੁੱਕ ਕੇ ਲੈ ਗਿਆ, ਖੰਜਰ ਚੁੱਕ ਕੇ ਲੈ ਗਿਆ ਸੀ, ਘਰੋਂ ਲੈ ਗਿਆ ਸੀ।
ਪਾਠਾਂ ਦੀ ਮਾਇਆ ਸੇਵਾ ਸੀ?
ਮੈਂ ਡਿੱਗ ਪਿਆ ਸੀ, ਚਮਕੌਰ ਨੂੰ ਪਤਾ ਕਿੰਨਾ ਇੱਥੇ ਖੰਜਰ ਵੱਜੇ, ਇਹਨੇ ਵੇਖਿਆ ਸਾਰਾ।
ਗੱਲਬਾਤ ਕੋਈ ਨਹੀਂ, ਬੱਚੇ ਆ ਸਾਡੇ ਨਾ, ਇਹਨਾਂ ਨੇ ਮਾਇਆ ਲੈਣੀ ਸੀ ਆਪਣੇ ਅਖੰਡ ਪਾਠਾਂ ਦੀ ਡਿਊਟੀਆਂ ਦੀ। ਉਹ ਪੈਸੇ ਲੈਣ ਵਾਸਤੇ ਆਏ ਅਹ ਬਾਬਾ ਅਸ਼ਰਾ ਸਿੰਘ ਦੇ ਗੁਰਦੁਆਰੇ ਗ੍ਰੰਥੀ ਸਿੰਘ ਆ, ਉਹਦੇ ਬੇਟੇ ਕੋਲੋਂ ਵੀ ਅਖੰਡ ਪਾਠੀ ਇਕੱਠੇ ਪਾਠ ਕਰਦੇ ਤੇ ਉਹਨੇ ਇਹਨਾਂ ਦੇ ਗਲ ਪੈ ਗਿਆ ਬੱਚਿਆਂ ਦੇ, ਤੇ ਉਹ ਪਹਿਲਾਂ ਤੇ ਮਾਰਿਆ, ਉਹ ਜਿਹੜਾ ਰਗੜਾ ਲਾਉਣ ਵਾਲਾ ਸੀ ਹੁੰਦਾ ਡੰਡਾ ਸਲੋਤਰ ਜਿਹਨੇ, ਉਹ ਮਾਰਿਆ। ਉਹ ਛੋਟੇ ਦੇ ਮਾਰਨ ਤੇ ਇਹਦੇ ਵੱਡਾ ਗਲੀ ਹੋਇਆ, ਇਹਦੇ ਵਿੱਚ ਸਿਰ 'ਚ, ਤੇ ਫਿਰ ਉਹਨੇ ਛੋਟੇ ਦੇ ਕੋਈ ਖੰਜਰ ਮਾਰਿਆ, ਸਿੱਧਾ ਦਿਲ ਤੇ ਵੱਜਾ, ਬੜਾ ਵਹਿ ਗਿਆ ਇੱਥੋਂ, ਹੁਣ ਤੱਕ ਉਹਦੀ ਡੈਥ ਹੋ ਗਈ।
ਤੇ ਜਿਹੜਾ ਡੈਥ ਹੋਈ, ਉਹਦਾ ਨਾਮ ਕੀ ਸੀ?
ਉਹਦਾ ਮਨਪ੍ਰੀਤ ਸਿੰਘ, ਭਤੀਜਾ ਹੀ ਮੇਰਾ, ਉਹ ਭਰਾ ਦਾ ਬੇਟਾ।
ਕਿਹੜੇ ਪਿੰਡ ਦਾ ਸੀ ਜੀ?
ਗੁਰਪਾਲ ਸਿੰਘ।
ਤੇ ਕਿੰਨੀ ਉਮਰ ਕਿੰਨੀ ਉਹਨਾਂ ਦੀ?
ਉਹਦੀ ਉਮਰ ਦੀ ਦਸਵੀਂ ਚ ਪੜ੍ਹਦਾ, ਬਾਬਾ ਖੜਕ ਸਿੰਘ ਸਕੂਲ ਪੜ੍ਹਦਾ ਜੀ ਉਹ। ਹਾਂ, ਦਸਵੀਂ ਕਲਾਸ।
ਤੇ ਜਿਹਨੇ ਖੰਜਰ ਮਾਰਿਆ ਉਹਦਾ ਕੀ ਨਾਮ ਸੀ?
ਉਹਦਾ ਨਾਂ ਸ਼ੁਭ ਕਰਨ ਕਿ ਸ਼ੁਭ ਕਰਮ ਦੇ ਤਰ੍ਹਾਂ ਦਾ ਦੱਸਦੇ।
ਉਹ ਕਿਹੜੇ ਪਿੰਡ ਦਾ ਸੀ?
ਉਹ ਪਿੱਛੋਂ ਪਲਾਸੌਰ ਦੇ ਆ ਤੇ ਇੱਥੇ ਬਾਬੇ ਅਸ਼ਰਾ ਸਿੰਘ ਦੇ ਗੁਰਦੁਆਰੇ ਗੋਲਵਾੜ ਗ੍ਰੰਥੀ ਸਿੰਘ, ਉਹਦਾ ਪਿਓ ਵੀ ਤੇ ਮੁੰਡਾ ਵੀ।
ਜਿਹੜਾ ਜ਼ਖਮੀ ਹੋਇਆ, ਉਸ ਕੁੜੀ ਦਾ ਨਾਂ ਕੀ ਹੈ?
ਇਹਦਾ ਨਾਂ ਜਸ਼ਨਦੀਪ ਸਿੰਘ ਹੈ।
ਆ ਦੋਵਾਂ ਆਪਸ ਵਿੱਚ ਲੜਾਈ ਹੋਈ ਹੈ ਕਿ ਜਾਂ ਉਧਰੋਂ ਹੀ ਬੰਦਾ ਕੋਈ ਜ਼ਖਮੀ ਹੋਇਆ ਕੋਈ?
ਉਹਨੇ ਨਹੀਂ ਨਹੀਂ, ਉਹਦੇ ਕੋਲੋਂ ਪੈਸੇ ਹੀ ਲੈਣ ਗਏ ਪਾਠ ਪਾਠ ਦੇ ਵੀ, ਅਖੰਡ ਪਾਠ ਇਕੱਠੇ ਕੀਤਾ ਸੀ, ਪਾਠ ਕਰਦੇ ਆ।
ਅੱਛਾ ਜੀ।
ਤੇ ਉਹ ਗਾੜੀਆਂ ਸਿੱਧਾ ਹੀ ਗਲ ਪੈ ਗਿਆ ਇਹਨਾਂ ਦੇ।
ਜਿਹਨੇ ਹਮਲਾ ਕੀਤਾ ਉਹ ਕੋਈ ਨਸ਼ਾ ਪੱਤਾ ਵੀ ਕਰਦਾ ਸੀ?
ਨਹੀਂ, ਉਹ ਵੀ ਅਖੰਡ ਪਾਠੀ ਸੀ, ਨਸ਼ਾ ਤਾਂ ਕੋਈ ਨਹੀਂ ਕਰਦਾ, ਚੰਗਾ ਭਲਾ ਸੀ ਪਰ।
ਖੰਡ ਪਾਠ ਮੈਂ ਖੰਡ ਪਾਠ ਦੇ ਪੈਸੇ ਲੈਣ ਦੀ ਲੜਾਈ ਹੋਈ ਮੇਨ ਪੱਚੀ ਛੇ ਹੋਈ।
ਹਾਂ ਹਾਂ ਆ ਦੋ ਹਜ਼ਾਰ ਰੁਪਈਆ ਰਹਿੰਦਾ ਸੀਗਾ ਤੇ ਉਹ
ਹੁਣ ਪੁਲਿਸ ਆਈ, ਕੀ ਅਹ, ਜਿਹੜਾ ਜਵਾਬ ਹੈ?
ਪਤਾ ਨਹੀਂ ਕੀ ਉਹ ਕਾਰਵਾਈ ਕਰਦੇ ਆ ਜੇ ਬੱਚਾ ਡੈਥ- ਸਾਡੇ ਤੇ ਡੈਥ ਹੋ ਗਈ ਆ ਤੇ ਚੱਕਰ ਪਿਆ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਨਹੀਂ, ਚਲੋ ਇਨਸਾਫ ਹੋਣਾ ਚਾਹੀਦਾ ਜੋ ਵੀ ਹੈਗਾ ਹੈ, ਮਾੜੀ ਗੱਲ ਆ।
ਤੇ ਇਹ ਜਿਹੜੇ ਜਿਹੜੇ ਮੁੰਡੇ ਦੀ ਡੈਥ ਹੋਈ ਆ, ਇਹ ਪਰਿਵਾਰ ਦੇ ਦੋਵੇਂ ਭਰਾ ਭਰਾ ਜਾਂ ਹੋਰ ਵੀ ਕੋਈ ਹੈਗੇ ਇਹਨਾਂ ਦੇ?
ਇਹ ਦੋ ਭਰਾ ਸੀਗੇ, ਹਾਂ, ਦੋ ਭਰਾ ਸੀ।
ਕੀ ਨਾਂ, ਪਿਤਾ ਨਾਂ ਕਿੰਨਾ ਦੇ?
ਰਣਜੀਤ ਸਿੰਘ।
ਰਣਜੀਤ ਸਿੰਘ।
ਤੇ ਇਹਨਾਂ ਦੋ ਭਰਾਵਾਂ 'ਚ ਕੋਈ ਵਿਆਹਿਆ ਵੀ ਹੈ?
ਨਹੀਂ ਨਹੀਂ, ਬੱਚੇ ਅਜੇ ਤਾਂ ਛੋਟੇ ਛੋਟੇ, ਅਜੇ ਅਠਾਰਾਂ ਸਾਲਾਂ ਦਾ ਹੁਣ ਹੋਇਆ ਪੂਰਾ।
ਇਹਨਾਂ ਦੇ ਪਿਤਾ ਜੀ ਵੀ ਗ੍ਰੰਥੀ ਨੇ?
ਨਹੀਂ ਨਹੀਂ, ਉਹ ਟਰੱਕ ਡਰਾਈਵਰ ਹੈ।
ਹਾਂਜੀ। ਇਹ ਦੋਨੋਂ ਅਹ, ਪਾਠ ਕਰ ਪਾਠੀ ਲੋਕ?
ਹਾਂਜੀ, ਖਾਲੀ ਪਾਠੀ।
ਜੈਨ ਜੀ, ਅੱਜ ਇਹ ਤਕਰੀਬਨ ਚਾਰ ਸਾਢੇ ਚਾਰ ਦੀ ਘਟਨਾ ਹੈ ਜੀ। ਅ, ਗੋਲਵੜ ਵਿਖੇ ਬਾਬਾ ਈਸ਼ਰ ਸਿੰਘ ਗੁਰਦੁਆਰਾ ਅ, ਹੈਗਾ ਜੀ, ਉਹਦੇ ਸਾਹਮਣੇ ਇੱਕ ਲੜਕਾ ਜਿਹੜਾ ਹੈ, ਨਾਮ ਹੈ ਜੀ ਅ, ਸ਼ੁਭਕਰਨ ਸਿੰਘ, ਉਹ ਸ਼ਰਦਾਈ ਲਾਉਂਦਾ ਜੀ। ਇਹ ਤਿੰਨ ਲੜਕੇ ਆ, ਮਨਪ੍ਰੀਤ ਸਿੰਘ, ਅ, ਜਸ਼ਨਦੀਪ ਸਿੰਘ ਤੇ ਤੀਸਰਾ ਚਮਕੌਰ ਸਿੰਘ। ਇਹ ਤਿੰਨ ਲੜਕੇ ਉਹਨਾਂ ਕੋਲ ਆਪਣਾ ਕੋਈ ਲੈਣ ਦੇਣ ਜਿਹੜਾ ਸੀਗਾ ਕੋਈ ਦੋ ਹਜ਼ਾਰ ਰੁਪਏ ਦਾ, ਉਹ ਕਰਨ ਲਈ ਗਏ ਸੀਗੇ। ਨੰਬਰ ਦੋ, ਉਹਦੇ ਤੋਂ ਕੋਈ ਪੁਰਾਣਾ ਕਿਰਚ ਵਗੈਰਾ ਇਹਨਾਂ ਦੀ ਜਿਹੜੀ ਹੈ ਚਾਕੂ ਸੀਗਾ, ਉਹ ਲੈਣਾ ਸੀ ਉਹਦੇ ਤੋਂ। ਪਰ ਇਨ ਦਾ ਮੀਨ ਟਾਈਮ ਇਹਨਾਂ 'ਚ ਬਹਿਸ ਹੋਈ। ਬਹਿਸ ਦੇ ਚਲਦਿਆਂ ਜਿਹੜਾ ਹੈ ਸ਼ੁਭਕਰਨ ਨੇ ਜਿਹੜਾ ਹੈ ਮਨਪ੍ਰੀਤ ਮਨਪ੍ਰੀਤ ਦੇ ਜਿਹੜਾ ਹੈ ਛੁਰਾ ਮਾਰਤਾ ਜੀ, ਇਸ ਕਰਕੇ ਜਿਹੜੀ ਹੈ ਉਹਦੀ ਮੌਕਾ ਪਰ ਬਰੋਟ ਡੈਥ ਹੋ ਗਈ। ਹਸਪੀਟਲ ਲੈ ਕੇ ਆਏ ਹਾਂ, ਡੈਡ ਡਿਕਲੇਅਰਡ ਹੈ। ਇੱਕ ਨਾਲ ਲੜਕਾ ਜਿਹੜਾ ਉਹਨਾਂ ਦੇ ਸੀਗਾ, ਜਿਹਨੂੰ ਥੋੜ੍ਹੀ ਜਿਹੀ ਸੱਟ ਲੱਗੀ ਹੋਈ ਹੈ ਤੇ ਫੇਸ ਤੇ ਹੈ ਤੇ ਪਿੱਛੇ ਲੱਗਿਆ, ਉਹਦੀ ਵੀ ਜਿਹੜੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏ।
ਜਿਹੜੇ ਲੜਕੇ ਦੀ ਡੈਥ ਹੋਈ, ਉਹਦੀ ਉਮਰ ਕਿੰਨੀ ਕੁ ਸੀ?
ਉਹਦੀ ਉਮਰ ਸੋਲਾਂ ਸਤਾਰਾਂ ਸਾਲ।
ਕੋਈ ਸਰ ਅਰੈਸਟ ਕੀਤੀ?
ਅਰੈਸਟ ਨਹੀਂ ਹੁਣ ਤੱਕ ਫਿਲਹਾਲ ਕਿ ਉਹਦਾ ਅਸੀਂ ਜੋ ਟੈਕਨੀਕਲੀ ਸੋਰਸ ਕ੍ਰੀਏਟ ਕਰਕੇ ਮੌਕੇ ਤੋਂ ਤਾਂ ਭੱਜ ਗਿਆ ਦੋਸ਼ੀ, ਪਰ ਦੇਖ ਰਹੇ ਹਾਂ ਜਲਦੀ ਤੋਂ ਜਲਦੀ ਅਸੀਂ ਉਹਨੂੰ ਫੜ ਲਾਂਗੇ ਜੀ।
ਪੈਸਿਆਂ ਦਾ ਹੀ ਲੈਣ ਦੇਣ ਕਰਕੇ ਝਗੜਾ ਹੋਇਆ ਜਾਂ ਕੋਈ?
ਹਾਂਜੀ, ਪੈਸਿਆਂ ਦਾ ਹੀ ਲੈਣ ਦੇਣ ਸੀਗਾ, ਦੋ ਹਜ਼ਾਰ ਰੁਪਏ ਦਾ ਲੈਣ ਦੇਣ ਸੀ। ਨਾਰਮਲੀ ਉਹਦੇ ਕੋਲ ਕੋਈ ਇਹਨਾਂ ਦੀ ਚੀਜ਼ ਸੀਗੀ ਜਿਹੜੀ ਅਹ, ਕਿਰਚ ਵਗੈਰਾ ਸੀਗਾ, ਉਹ ਲੈਣ ਗਏ ਸੀਗੇ, ਇਸੇ ਗੱਲ ਨੂੰ ਲੈ ਕੇ ਝਗੜਾ ਪਿਆ।
ਕੋਈ ਕਿਹੜੇ ਪਾਰਟ ਦਾ, ਕੋਈ ਪਾਰਟੀ ਦੇ ਪੈਸੇ ਲੈਣੇ, ਕੋਈ ਪਾਰਟ ਦੇ ਪੈਸੇ ਲੈਣੇ, ਉਹਦੀ ਗੱਲ?
ਮੇ ਬੀ ਜੀ, ਮੈਨੂੰ ਤਾਂ ਇੰਨਾ ਕਲੀਅਰ ਹੈ ਵੀ ਜੇ ਪੈਸਿਆਂ ਦਾ ਲੈਣ ਦੇਣ ਤਾਂ ਉਹ ਪੈਸਿਆਂ ਦਾ ਹੀ ਰਹੇਗਾ, ਚਾਹੇ ਮੈਟਰ ਕੋਈ ਵੀ ਹੋਵੇ ਜੀ। Thank you.